ਕਿੱਥੇ ਆਏ ਹਾਂ ਆਪਾਂ ਅੱਜ?
ਅਸੀਂ ਅੱਜ ਆਏ ਹਾਂ ਨਰਸਿੰਗ ਡਿਪਾਰਟਮੈਂਟ 'ਚ। ਇੰਨੀ ਗੰਦੀ ਸਮੈਲ ਆ ਰਹੀ ਹੈ ਨਾ, ਬਸ ਸਾਹ ਔਖਾ ਹੋ ਗਿਆ ਮੇਰਾ।
ਯੈਸ, ਅਸੀਂ ਕੀ ਸੈਲੀਬ੍ਰੇਟ ਕਰ ਰਹੇ ਹਾਂ?
Mental health week.
Yes.
Mental health week. Mental health week celebrating in nursing department.
Yes.
ਮੈਂ ਬੋਲੂੰਗੀ।
ਅੱਜ ਅਸੀਂ ਯੂਨੀਵਰਸਿਟੀ ਦੇ ਨਰਸਿੰਗ ਡਿਪਾਰਟਮੈਂਟ ਦੇ ਵਿੱਚ ਵਿਜ਼ਿਟ ਕੀਤਾ ਹੈ ਤੇ ਉੱਥੇ ਇੱਕ ਐਜ਼ ਅ ਵਾਰਡ ਇੱਕ ਰੂਮ ਤਿਆਰ ਕੀਤਾ ਗਿਆ ਹੈ, ਜਿਹਦੇ ਵਿੱਚ ਬੱਚਿਆਂ ਨੂੰ ਪ੍ਰੋਪਰ ਟ੍ਰੇਨਿੰਗ ਦਿੱਤੀ ਜਾਂਦੀ ਹੈ ਕਿ ਪੇਸ਼ੈਂਟ ਨੂੰ ਕਿਵੇਂ ਟਰੀਟ ਕਰਨਾ ਹੈ। ਤੇ ਇੱਥੇ ਜਿਹੜੀਆਂ ਡੰਮੀਆਂ ਨੇ, ਉਹ ਐਜ਼ ਅ ਪੇਸ਼ੈਂਟ ਇਹਨਾਂ ਨੇ ਪ੍ਰੈਜ਼ੈਂਟ ਕੀਤੀਆਂ ਨੇ ਕਿ ਬੱਚੇ ਇਹਨਾਂ ਨੂੰ ਵਿਜ਼ੂਅਲਾਈਜ਼ ਕਰ ਸਕਣ ਕਿ ਪੇਸ਼ੈਂਟ ਨੇ। ਠੀਕ ਹੈ ਜੀ। ਜਿਵੇਂ ਕਿ ਮੈਂ ਵੀਡੀਓ ਦੇ ਸਟਾਰਟਿੰਗ 'ਚ ਮੈਂਸ਼ਨ ਕੀਤਾ ਕਿ ਮੈਂਟਲ ਹੈਲਥ ਵੀਕ ਚੱਲ ਰਿਹਾ ਹੈ ਤੇ ਅਸੀਂ ਯੂਨੀਵਰਸਿਟੀ ਦੇ ਹਰੇਕ ਡਿਪਾਰਟਮੈਂਟ ਦੇ ਵਿੱਚ ਜਾ ਕੇ ਬੱਚਿਆਂ ਨੂੰ ਮੈਂਟਲ ਹੈਲਥ ਬਾਰੇ ਅਵੇਅਰ ਕਰ ਰਹੇ ਹਾਂ, ਸੈਮੀਨਾਰ ਦੇ ਰਹੇ ਹਾਂ, ਕਿਉਂਕਿ ਆਪਣੀ ਫਿਟਨੈਸ ਦੇ ਵਿੱਚ ਜਿੰਨਾ ਰੋਲ ਫਿਜ਼ੀਕਲ ਹੈਲਥ ਪਲੇ ਕਰਦੀ ਹੈ, ਉਨਾ ਰੋਲ ਹੀ ਮੈਂਟਲ ਹੈਲਥ ਵੀ ਪਲੇ ਕਰਦੀ ਹੈ। ਬਟ ਅਫਸੋਸ ਦੀ ਗੱਲ ਹੈ ਕਿ ਮੈਂਟਲ ਹੈਲਥ ਹਮੇਸ਼ਾ ਨੈਗਲੈਕਟ ਹੋ ਜਾਂਦੀ ਹੈ, ਆਪਾਂ ਉਹਦੇ ਵੱਲ ਧਿਆਨ ਹੀ ਨਹੀਂ ਦਿੰਦੇ। ਆਪਾਂ ਨੂੰ ਮਾੜਾ ਜਿਹਾ ਬੁਖਾਰ ਚੜ੍ਹ ਜੇ ਜਾਂ ਕੋਈ ਮੇਜਰ ਡਿਜ਼ੀਜ਼ ਹੋ ਜੇ, ਆਪਾਂ ਫਟਾਫਟ ਡਾਕਟਰ ਕੋਲ ਭੱਜੇ ਜਾਂਦੇ ਹਾਂ। ਪਰ ਜੇ ਆਪਾਂ ਮੈਂਟਲੀ ਲੋ ਫੀਲ ਕਰ ਰਹੇ ਹਾਂ, ਆਪਣੇ ਇੰਟਰਨਲੀ ਕੁਝ ਚੱਲ ਰਿਹਾ ਹੈ, ਤਾਂ ਆਪਾਂ ਡਾਕਟਰ ਕੋਲ ਜਾਂਦੇ ਹੀ ਨਹੀਂ, ਜੋ ਕਿ ਬਹੁਤ ਗਲਤ ਗੱਲ ਹੈ। ਆਪਾਂ ਨੂੰ ਆਪਣੀ ਮੈਂਟਲ ਹੈਲਥ ਦਾ ਵੀ ਉਨਾ ਹੀ ਧਿਆਨ ਰੱਖਣਾ ਚਾਹੀਦਾ ਹੈ।